ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਚਿੜੀ ਆਪਣੇ ਬੱਚਿਆਂ ਨਾਲ ਰਹਿੰਦੀ ਸੀ। ਉਹ ਸਾਰੇ ਨਗਰ ਦੇ ਵਿੱਚ ਚੋਗਾ ਚੁਗਣ ਜਾਇਆ ਕਰਦੀ ਸੀ, ਆਪਣਾ ਢਿੱਡ ਭਰ ਕੇ ਆਪਣੇ ਬੱਚਿਆਂ ਲਈ ਲੈ ਆਉਂਦੀ। ਹਰ ਰੋਜ਼ ਉਹ ਇਸੇ ਤਰ੍ਹਾਂ ਕਰਦੀ ਸੀ। ਉਸੇ ਨਗਰ ਦੇ ਵਿੱਚ ਇੱਕ ਸ਼ਾਮ ਤੇ ਉਸਦੀ ਪਤਨੀ ਕਮਲਾ ਦੇਵੀ ਰਹਿੰਦੇ ਸਨ। ਉਹ ਦੋਵੇਂ ਜਾਣੇ ਬੜੇ ਜ਼ਿਆਦਾ ਗਰੀਬ ਸਨ। ਸ਼ਾਮ ਥੋੜ੍ਹੇ ਬਹੁਤ ਪੈਸੇ ਕਮਾਉਂਦਾ ਤੇ ਉਸ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦਾ, ਮਿਹਨਤ ਮਜ਼ਦੂਰੀ ਕਰਦਾ ਸੀ, ਜਿਸ ਨਾਲ ਉਸਦੇ ਘਰ ਦਾ ਗੁਜ਼ਾਰਾ ਹੋ ਰਿਹਾ ਸੀ। ਉਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਵੀ ਸੀ, ਜੋ ਕਿ ਅਜੇ 1-2 ਮਹੀਨੇ ਦਾ ਸੀ। ਉਹ ਦੋਵੇਂ ਜਾਣੇ ਪਤੀ ਪਤਨੀ ਥੋੜ੍ਹਾ ਬਹੁਤ ਕਮਾਉਂਦੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਤੇ ਆਪਣੀ ਜ਼ਿੰਦਗੀ ਸੁੱਖ ਸ਼ਾਂਤੀ ਦੇ ਨਾਲ ਬਤੀਤ ਕਰ ਰਹੇ ਸਨ। ਇੱਕ ਦਿਨ ਕੀ ਹੋਇਆ ਕਿ ਕਮਲਾ ਦੇਵੀ ਦੇ ਪਤੀ ਦੀ ਮੌਤ ਹੋ ਗਈ ਤੇ ਕਮਲਾ ਦੇਵੀ ਬੜੀ ਦੁਖੀ ਹੋ ਗਈ। ਉਹ ਵਿਧਵਾ ਹੋ ਗਈ ਤੇ ਲੋਕ ਵੀ ਉਸ ਨੂੰ ਨਫ਼ਰਤ ਕਰਨ ਲੱਗੇ ਕਿ ਕਿਹੋ ਜਿਹੀ ਔਰਤ ਹੈ, ਆਉਂਦਿਆਂ ਹੀ ਆਪਣੇ ਪਤੀ ਨੂੰ ਖਾ ਗਈ ਹੈ। ਉਸ ਨੂੰ ਵਿਧਵਾ ਸਮਝ ਕੇ ਲੋਕ ਉਸ ਤੋਂ ਨਫ਼ਰਤ ਕਰਨ ਲੱਗੇ। ਉਹ ਬੜੀ ਦੁਖੀ ਜਿਹੀ ਹੋ ਗਈ। ਇੱਕ ਦਿਨ ਉਸਨੇ ਸੋਚਿਆ ਕਿ ਮੈਂ ਖੁਦਕੁਸ਼ੀ ਹੀ ਕਰ ਲੈਂਦੀ ਹਾਂ। ਫਿਰ ਉਸਨੇ ਸੋਚਿਆ ਕਿ ਮੇਰੇ ਬੱਚੇ ਦਾ ਇਸ ਦੁਨੀਆ 'ਤੇ ਕੌਣ ਹੈ, ਉਸ ਨੂੰ ਕੌਣ ਪਾਲੇਗਾ, ਇਹ ਤਾਂ ਲੋਕਾਂ ਦੇ ਧੱਕਿਆਂ ਜੋਗਾ ਰਹਿ ਜਾਵੇਗਾ, ਛੋਟਾ ਜਿਹਾ ਤਾਂ ਹੈ। ਅੱਜ ਉਸਨੇ ਸੋਚ ਲਿਆ ਸੀ ਕਿ ਮੈਂ ਮਿਹਨਤ ਮਜ਼ਦੂਰੀ ਕਰਾਂਗੀ ਤੇ ਆਪਣੇ ਬੱਚੇ ਦੀ ਜ਼ਿੰਦਗੀ ਨੂੰ ਵਧੀਆ ਬਣਾਵਾਂਗੀ, ਆਪਣੇ ਬੱਚੇ ਨੂੰ ਪੜ੍ਹਾਵਾਂਗੀ ਲਿਖਾਵਾਂਗੀ। ਉਸਨੇ ਕੀ ਕੀਤਾ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਕਰਨ ਲੱਗੀ ਤੇ ਉਸ ਨਾਲ ਥੋੜ੍ਹਾ ਬਹੁਤ ਆਪਣੇ ਘਰ ਦਾ ਗੁਜ਼ਾਰਾ ਕਰ ਲੈਂਦੀ। ਫਿਰ ਉਸਦਾ ਬੱਚਾ ਥੋੜ੍ਹਾ ਵੱਡਾ ਹੋਇਆ, ਉਸਨੂੰ ਸਕੂਲ ਵਿੱਚ ਪਾਇਆ ਗਿਆ। ਉਸ ਬੱਚੇ ਨੂੰ ਵੀ ਪਤਾ ਸੀ ਕਿ ਮੇਰੇ ਪਿਤਾ ਸਿਰ 'ਤੇ ਨਹੀਂ ਹੈ ਤੇ ਉਹ ਵੀ ਮਨ ਲਾ ਕੇ ਪੜ੍ਹਾਈ ਕਰਨ ਲੱਗਾ, ਕਿਉਂਕਿ ਉਸਨੂੰ ਪਤਾ ਸੀ ਕਿ ਮੇਰੀ ਮਾਂ ਕਿਵੇਂ ਪੈਸੇ ਕਮਾ ਕੇ ਮੇਰੀ ਪੜ੍ਹਾਈ 'ਤੇ ਲਗਾ ਰਹੀ ਹੈ। ਉਸਦੇ ਸਕੂਲ ਦੇ ਵਿੱਚ ਜੋ ਉਸਦੇ ਦੋਸਤ ਸਨ, ਉਹ ਚੰਗੇ ਘਰਾਂ ਤੋਂ ਸਨ, ਅਮੀਰ ਸਨ ਤੇ ਉਹਨਾਂ ਵੱਲ ਦੇਖ ਕੇ ਉਹ ਬੜਾ ਦੁਖੀ ਜਿਹਾ ਹੁੰਦਾ, ਕਿਉਂਕਿ ਉਹ ਵਿਚਾਰਾ ਗਰੀਬ ਸੀ। ਇੱਕ ਦਿਨ ਉਹ ਘਰੇ ਆਇਆ ਤੇ ਉਸਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੇਰੇ ਸਕੂਲ ਵਿੱਚ ਸਾਰੇ ਮੁੰਡੇ ਬੜੇ ਵਧੀਆ ਕੱਪੜੇ ਪਾਉਂਦੇ ਹਨ, ਬੜਾ ਵਧੀਆ ਖਾਣ ਲਈ ਲਿਆਉਂਦੇ ਹਨ, ਉਹਨਾਂ ਦੇ ਕੋਲ ਸਭ ਕੁਝ ਹੈ, ਪਰ ਆਪਣੀ ਕਿਸਮਤ ਇਸ ਤਰ੍ਹਾਂ ਦੀ ਕਿਉਂ ਹੈ, ਸਾਡੇ ਕੋਲ ਕਿਉਂ ਨਹੀਂ ਕੁਝ ਹੈ? ਉਸਦੀ ਮਾਂ ਨੇ ਕਿਹਾ, ਕੋਈ ਨਹੀਂ ਪੁੱਤ, ਆਪਣੇ ਕੋਲ ਵੀ ਸਭ ਕੁਝ ਆ ਜਾਵੇਗਾ। ਹੁਣ ਸਾਡੀ ਕਿਸਮਤ ਹੀ ਇੱਦਾਂ ਦੀ ਹੈ ਤੇ ਅਸੀਂ ਕੀ ਕਰ ਸਕਦੇ ਹਾਂ। ਉਹ ਵਿਚਾਰੀ ਬੜੀ ਦੁਖੀ ਜਿਹੀ ਰਹਿਣ ਲੱਗੀ। ਪਹਿਲਾਂ ਤੋਂ ਹਰ ਰੋਜ਼ ਛੱਤ 'ਤੇ ਦਾਣਾ ਪਾਉਂਦੀ ਸੀ, ਜੋ ਕਿ ਉਹ ਚਿੜੀ ਚੁਗਿਆ ਕਰਦੀ ਸੀ, ਪਰ ਫਿਰ ਉਸਨੇ ਦਾਣਾ ਪਾਉਣਾ ਬੰਦ ਕਰ ਦਿੱਤਾ ਤੇ ਚਿੜੀ ਨੇ ਵੀ 3-4 ਦਿਨ ਦੇਖਿਆ ਕਿ ਹੁਣ ਇਹ ਛੱਤ 'ਤੇ ਦਾਣਾ ਨਹੀਂ ਖਿਲਾਰਦੀ।
ਕੀ ਗੱਲ ਹੋਵੇਗੀ। ਤੇ ਇੱਕ ਦਿਨ ਉਸਨੇ ਦੇਖਿਆ ਕਿ ਉਹ ਆਪਣੇ ਗੁਆਂਢੀਆਂ ਦੇ ਨਾਲ ਗੱਲਾਂ ਕਰ ਰਹੀ ਸੀ ਕਿ ਸਾਡੀ ਕਿਸਮਤ ਬਹੁਤ ਖਰਾਬ ਹੈ, ਸਾਡੇ ਘਰ ਬਹੁਤ ਗਰੀਬੀ ਹੈ, ਮੇਰਾ ਪਤੀ ਵੀ ਸਿਰ ਤੇ ਨਹੀਂ ਹੈ। ਤੇ ਇਹ ਸਭ ਉਹ ਚਿੜੀ ਸੁਣ ਲੈਂਦੀ ਹੈ ਤੇ ਉਹ ਚਿੜੀ ਵੀ ਬੜੀ ਦੁਖੀ ਹੁੰਦੀ ਹੈ। ਉਸ ਨੂੰ ਸਭ ਕੁਝ ਸਮਝ ਆ ਜਾਂਦੀ ਹੈ ਕਿ ਇਹ ਕਿਉਂ ਨਹੀਂ ਛੱਤ ਤੇ ਦਾਣਾ ਪਾਉਂਦੀ, ਇਹ ਵਿਚਾਰੀ ਬਹੁਤ ਦੁਖੀ ਹੈ। ਤੇ ਉਸ ਚਿੜੀ ਨੇ ਕੀ ਕੀਤਾ ਕਿ ਉਹ ਉੱਡਦੀ ਹੋਈ ਕੈਲਾਸ਼ ਪਰਬਤ ਤੇ ਭਗਵਾਨ ਭੋਲੇਨਾਥ ਜੀ ਦੇ ਕੋਲ ਗਈ ਤੇ ਉੱਥੇ ਮਾਤਾ ਪਾਰਵਤੀ ਜੀ ਬੈਠੇ ਸਨ। ਮਾਂ ਪਾਰਵਤੀ ਨੇ ਉਸ ਚਿੜੀ ਨੂੰ ਕਿਹਾ ਕਿ ਅੱਜ ਤੇਰਾ ਇੱਥੇ ਕਿਵੇਂ ਆਉਣਾ ਹੋਇਆ? ਉਸਨੇ ਕਿਹਾ, ਮਾਂ, ਮੈਂ ਆਪਣੇ ਕਰਕੇ ਨਹੀਂ ਆਈ, ਮੇਰੇ ਆਲ੍ਹਣੇ ਦੇ ਕੋਲ ਹੀ ਬੜੇ ਦੁਖੀ ਮਾਂ ਪੁੱਤ ਰਹਿੰਦੇ ਹਨ, ਉਹਨਾਂ ਦੀ ਕਿਸਮਤ ਬਹੁਤ ਖਰਾਬ ਹੈ। ਉਹ ਬੱਚਾ ਆਪਣੀ ਕਿਸਮਤ ਨੂੰ ਬਹੁਤ ਰੋਂਦਾ ਹੈ, ਤੁਸੀਂ ਇਸ ਤਰ੍ਹਾਂ ਕਰੋ, ਉਹਨਾਂ ਦੀ ਕਿਸਮਤ ਬਦਲ ਦਿਓ। ਮਾਂ ਪਾਰਵਤੀ ਨੇ ਕਿਹਾ ਕਿ ਮੈਂ ਤੇਰੇ ਨਾਲ ਪ੍ਰਣ ਕਰਦੀ ਹਾਂ, ਅਸੀਂ ਉਹਨਾਂ ਦੀ ਕਿਸਮਤ ਜ਼ਰੂਰ ਬਦਲਾਂਗੇ, ਪਰ ਭੋਲੇਨਾਥ ਜੀ ਅਜੇ ਭਗਤੀ ਵਿੱਚ ਮਗਨ ਹਨ, ਜਦੋਂ ਉੱਠਣਗੇ ਆਪਾਂ ਗੱਲ ਕਰ ਲਵਾਂਗੇ। ਜਦੋਂ ਭੋਲੇਨਾਥ ਜੀ ਆਪਣੀ ਭਗਤੀ ਕਰਕੇ ਉੱਠੇ ਤਾਂ ਮਾਂ ਪਾਰਵਤੀ ਜੀ ਨੇ ਭੋਲੇਨਾਥ ਜੀ ਨੂੰ ਕਿਹਾ ਕਿ ਇਹ ਚਿੜੀ ਸਾਡੇ ਕੋਲ ਆਪਣੇ ਲਈ ਨਹੀਂ, ਸਗੋਂ ਉਸ ਮਾਂ ਪੁੱਤ ਲਈ ਆਈ ਹੈ ਜੋ ਬੜੇ ਦੁਖੀ ਹਨ, ਜਿਸ ਦਾ ਪਿਤਾ ਵੀ ਸਿਰ ਤੇ ਨਹੀਂ ਹੈ, ਤੁਸੀਂ ਉਹਨਾਂ ਦੀ ਕਿਸਮਤ ਬਦਲ ਦਿਓ। ਭਗਵਾਨ ਭੋਲੇਨਾਥ ਜੀ ਨੇ ਅੰਤਰ ਧਿਆਨ ਹੋ ਕੇ ਉਹਨਾਂ ਮਾਂ ਪੁੱਤਾਂ ਬਾਰੇ ਜਾਣਿਆ ਤੇ ਉਹਨਾਂ ਨੇ ਕਿਹਾ ਕਿ ਉਸਦੀ ਕਿਸਮਤ ਨਹੀਂ ਬਦਲ ਸਕਦੀ, ਉਸਦੀ ਕਿਸਮਤ ਇਸੇ ਤਰ੍ਹਾਂ ਦੀ ਹੈ, ਉਸਦੀ ਕਿਸਮਤ ਵਿੱਚ ਬੜੇ ਦੁੱਖ ਲਿਖੇ ਹਨ, ਉਸ ਬੱਚੇ ਦੀ ਕਿਸਮਤ ਨੂੰ ਨਹੀਂ ਬਦਲਿਆ ਜਾ ਸਕਦਾ। ਮਾਂ ਪਾਰਵਤੀ ਨੇ ਕਿਹਾ ਕਿ ਮੈਂ ਇਸ ਚਿੜੀ ਨੂੰ ਪ੍ਰਣ ਕੀਤਾ ਹੈ, ਤੁਹਾਨੂੰ ਉਸ ਬੱਚੇ ਦੀ ਕਿਸਮਤ ਬਦਲਣੀ ਹੀ ਪਵੇਗੀ, ਤੁਸੀਂ ਕੁਝ ਨਾ ਕੁਝ ਜ਼ਰੂਰ ਕਰੋ। ਭਗਵਾਨ ਭੋਲੇਨਾਥ ਜੀ ਨੇ ਇੱਕ ਸੋਨਾ ਅਤੇ ਹੀਰੇ ਨਾਲ ਜੜਿਆ ਹੋਇਆ ਹਾਰ ਉਸ ਚਿੜੀ ਨੂੰ ਦੇ ਦਿੱਤਾ, ਕਿਹਾ ਹਾਰ ਉਸ ਬੱਚੇ ਨੂੰ ਦੇ ਦੇਣਾ ਤੇ ਉਹ ਉਸ ਹਾਰ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਲਵੇ ਤੇ ਉਸਦੀ ਕਿਸਮਤ ਬਦਲ ਜਾਵੇਗੀ। ਉਸ ਚਿੜੀ ਨੇ ਕੀ ਕੀਤਾ ਕਿ ਹਾਰ ਨੂੰ ਆਪਣੀ ਚੁੰਝ ਵਿੱਚ ਅੜਾ ਕੇ ਕਾਫੀ ਲੰਮਾ ਸਫ਼ਰ ਕਰਨ ਤੋਂ ਬਾਅਦ ਉਹ ਥੱਕ ਗਈ ਤੇ ਨੀਚੇ ਹੀ ਇੱਕ ਨਦੀ ਸੀ, ਉਸਨੇ ਪਾਣੀ ਪੀਣਾ ਚਾਹਿਆ ਤੇ ਉਹ ਹਾਰ ਉਸ ਨਦੀ ਦੇ ਕਿਨਾਰੇ ਤੇ ਰੱਖ ਦਿੱਤਾ ਤੇ ਉਸ ਹਾਰ ਨੂੰ ਇੱਕ ਬਾਂਦਰ ਨੇ ਚੁੱਕ ਲਿਆ। ਚਿੜੀ ਇਹ ਦੇਖ ਕੇ ਬੜੀ ਦੁਖੀ ਹੋਈ ਕਿ ਇਹ ਹਾਰ ਤਾਂ ਭੋਲੇਨਾਥ ਜੀ ਨੇ ਮੈਨੂੰ ਉਸ ਬੱਚੇ ਲਈ ਦਿੱਤਾ ਸੀ ਕਿ ਉਸਦੀ ਕਿਸਮਤ ਬਦਲ ਜਾਵੇਗੀ, ਪਰ ਹੁਣ ਇਹ ਹਾਰ ਬਾਂਦਰ ਲੈ ਗਿਆ ਹੈ ਤੇ ਜੇ ਮੈਂ ਇਹ ਹਾਰ ਬਾਂਦਰ ਕੋਲੋਂ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੈਨੂੰ ਮਾਰ ਦੇਵੇਗਾ। ਚਿੜੀ ਉਹ ਹਾਰ ਲਏ ਬਿਨਾਂ ਹੀ ਆਪਣੇ ਆਲ੍ਹਣੇ ਵਿੱਚ ਆਪਣੇ ਬੱਚਿਆਂ ਕੋਲ ਵਾਪਸ ਆ ਗਈ ਤੇ ਫਿਰ ਉਸਨੇ ਇੱਕ ਦਿਨ ਦੇਖਿਆ ਕਿ ਉਹ ਬੱਚਾ ਬਾਹਰ ਬੈਠ ਕੇ ਰੋ ਰਿਹਾ ਸੀ, ਬੜਾ ਦੁਖੀ ਬੈਠਾ ਸੀ ਤੇ ਚਿੜੀ ਉਸਦੇ ਕੋਲ ਗਈ ਤੇ ਚਿੜੀ ਨੇ ਉਸਨੂੰ ਕਿਹਾ ਕਿ ਮੈਂ ਤੇਰੇ ਲਈ ਭੋਲੇਨਾਥ ਜੀ ਦੇ ਕੋਲ ਗਈ ਸੀ, ਉਹਨਾਂ ਨੇ ਮੈਨੂੰ ਇੱਕ ਹਾਰ ਦਿੱਤਾ ਸੀ ਜਿਸ ਨਾਲ ਤੇਰੀ ਕਿਸਮਤ ਬਦਲ ਸਕਦੀ ਸੀ, ਪਰ ਉਹ ਹਾਰ ਮੈਂ ਨਦੀ ਤੇ ਰੱਖ ਦਿੱਤਾ ਤੇ ਉਸ ਨੂੰ ਇੱਕ ਬਾਂਦਰ ਚੁੱਕ ਕੇ ਲੈ ਗਿਆ।
ਉਸ ਬੱਚੇ ਨੇ ਕਿਹਾ ਕਿ ਮੇਰੀ ਕਿਸਮਤ ਬਹੁਤ ਖਰਾਬ ਹੈ, ਮੇਰੀ ਕਿਸਮਤ ਨਹੀਂ ਬਦਲ ਸਕਦੀ, ਤੇ ਫਿਰ ਉਹ ਰੋਣ ਲੱਗਾ। ਚਿੜੀ ਇਹ ਸਭ ਦੇਖ ਫਿਰ ਕੈਲਾਸ਼ ਪਰਬਤ ਤੇ ਗਈ ਤੇ ਭਗਵਾਨ ਭੋਲੇਨਾਥ ਜੀ ਨੇ ਕਿਹਾ ਕਿ ਹੁਣ ਦੱਸ ਤੂੰ ਕਿਉਂ ਆਈ ਹੈ? ਉਸ ਨੇ ਕਿਹਾ ਕਿ ਭਗਵਾਨ ਜੀ, ਉਹ ਹਾਰ ਤਾਂ ਮੇਰੇ ਕੋਲੋਂ ਬਾਂਦਰ ਨੇ ਖੋਹ ਲਿਆ ਹੈ। ਤੇ ਭਗਵਾਨ ਭੋਲੇਨਾਥ ਜੀ ਨੇ ਕਿਹਾ ਕਿ ਉਸ ਦੀ ਕਿਸਮਤ ਨਹੀਂ ਬਦਲ ਸਕਦੀ। ਚਿੜੀ ਨੇ ਕਿਹਾ ਕਿ ਨਹੀਂ, ਤੁਹਾਨੂੰ ਉਸ ਦੀ ਕਿਸਮਤ ਬਦਲਣੀ ਹੀ ਪਵੇਗੀ, ਤੁਸੀਂ ਜ਼ਰੂਰ ਕੁਝ ਕਰੋ। ਭਗਵਾਨ ਭੋਲੇਨਾਥ ਜੀ ਨੇ ਉਸ ਚਿੜੀ ਨੂੰ ਇੱਕ ਸੋਨੇ ਦਾ ਛੱਲਾ ਦਿੱਤਾ ਕਿ ਤੂੰ ਉਸ ਬੱਚੇ ਨੂੰ ਦੇ ਦੇਣਾ ਤੇ ਉਸ ਨੂੰ ਕਹਿਣਾ ਇਸ ਨੂੰ ਸਿਰਹਾਣੇ ਥੱਲੇ ਰੱਖ ਲੈ, ਉਸ ਦੀ ਕਿਸਮਤ ਬਦਲ ਜਾਵੇਗੀ। ਚਿੜੀ ਉਹ ਛੱਲਾ ਲੈ ਕੇ ਆ ਰਹੀ ਸੀ ਤੇ ਚਿੜੀ ਇੰਨਾ ਜ਼ਿਆਦਾ ਥੱਕ ਗਈ ਸੀ, ਉਸਦੇ ਕੋਲੋਂ ਉਹ ਛੱਲਾ ਨੀਚੇ ਡਿੱਗ ਗਿਆ ਤੇ ਉਸ ਵਿੱਚ ਇੰਨੀ ਵਾਹ ਨਹੀਂ ਸੀ ਕਿ ਉਹ ਉਸ ਛੱਲੇ ਨੂੰ ਲੱਭ ਲਵੇ, ਤੇ ਉਹ ਫਿਰ ਦੁਖੀ ਹੋ ਕੇ ਆਲ੍ਹਣੇ ਵਿੱਚ ਵਾਪਸ ਆ ਗਈ। ਤੇ ਫਿਰ ਉਹ ਬੱਚਾ ਰੋ ਰਿਹਾ ਸੀ ਤੇ ਚਿੜੀ ਉਸਦੇ ਕੋਲ ਗਈ ਤੇ ਉਸਨੇ ਦੱਸਿਆ, ਮੈਂ ਤਾਂ ਫਿਰ ਤੇਰੇ ਲਈ ਭੋਲੇਨਾਥ ਜੀ ਦੇ ਕੋਲ ਗਈ ਸੀ, ਉਹਨਾਂ ਨੇ ਮੈਨੂੰ ਇੱਕ ਸੋਨੇ ਦਾ ਛੱਲਾ ਦਿੱਤਾ ਸੀ ਤੇ ਉਹ ਵੀ ਜ਼ਮੀਨ ਤੇ ਡਿੱਗ ਗਿਆ ਤੇ ਮੈਨੂੰ ਲੱਭਿਆ ਨਹੀਂ। ਉਹ ਬੱਚਾ ਕਹਿੰਦਾ, ਮੇਰੀ ਕਿਸਮਤ ਬਹੁਤ ਖਰਾਬ ਹੈ, ਸਾਰੇ ਲੋਕਾਂ ਦੀ ਕਿਸਮਤ ਤਾਂ ਵਧੀਆ ਹੁੰਦੀ ਹੈ, ਪਰ ਮੇਰੀ ਕਿਸਮਤ ਵਿੱਚ ਤਾਂ ਦੁੱਖ ਹੀ ਲਿਖੇ ਹਨ, ਤਾਂ ਹੀ ਉਹਨਾਂ ਦੀ ਦਿੱਤੀ ਹੋਈ ਚੀਜ਼ ਮੇਰੇ ਕੋਲ ਨਹੀਂ ਪਹੁੰਚਦੀ। ਚਿੜੀ ਫਿਰ ਕੈਲਾਸ਼ ਪਰਬਤ ਤੇ ਗਈ, ਭੋਲੇਨਾਥ ਜੀ ਦੇ ਕੋਲ ਗਈ ਤੇ ਉਸਨੇ ਫਿਰ ਕਿਹਾ ਕਿ ਮੇਰੇ ਕੋਲੋਂ ਉਹ ਸੋਨੇ ਦਾ ਛੱਲਾ ਵੀ ਡਿੱਗ ਗਿਆ ਹੈ। ਭਗਵਾਨ ਭੋਲੇਨਾਥ ਜੀ ਨੇ ਕਿਹਾ, ਇਸ ਤਰੀਕੇ ਨਾਲ ਤਾਂ ਉਸ ਬੱਚੇ ਦੀ ਕਿਸਮਤ ਨੂੰ ਨਹੀਂ ਬਦਲਿਆ ਜਾ ਸਕਦਾ। ਹੁਣ ਤੂੰ ਉਸ ਬੱਚੇ ਨੂੰ ਕਹਿਣਾ ਕਿ ਉਹ ਭੋਲੇਨਾਥ ਜੀ ਦੇ ਮੰਦਰ ਜਾ ਕੇ ਉਹਨਾਂ ਦਾ ਧਿਆਨ ਧਰੇ ਤੇ ਉੱਥੇ ਜਾ ਕੇ ਉਹਨਾਂ ਦੀ ਮੂਰਤੀ ਤੇ ਜਲ ਅਰਪਿਤ ਕਰੇ ਤੇ ਉੱਥੇ ਜਾ ਕੇ ਭੋਲੇਨਾਥ ਜੀ ਨੂੰ ਜਲ ਅਰਪਿਤ ਕਰੇ, ਉਸ ਦੀ ਕਿਸਮਤ ਬਦਲ ਜਾਵੇਗੀ। ਚਿੜੀ ਵਾਪਸ ਆਈ ਤੇ ਸਿੱਧਾ ਉਸ ਬੱਚੇ ਦੇ ਕੋਲ ਗਈ ਤੇ ਉਸ ਨੂੰ ਜਾ ਕੇ ਕਿਹਾ ਕਿ ਭੋਲੇਨਾਥ ਜੀ ਦੇ ਮੰਦਰ ਜਾ ਕੇ ਉਹਨਾਂ ਦਾ ਧਿਆਨ ਧਰਿਆ ਕਰ, ਉਹਨਾਂ ਨੂੰ ਜਲ ਅਰਪਿਤ ਕਰਿਆ ਕਰ। ਉਸ ਬੱਚੇ ਨੇ ਇਸੇ ਤਰ੍ਹਾਂ ਕੀਤਾ। ਉਹ ਹਰ ਰੋਜ਼ ਭੋਲੇਨਾਥ ਜੀ ਦੇ ਮੰਦਰ ਜਾਣ ਲੱਗਾ ਤੇ ਉਸਨੇ ਆਪਣੀ ਮਾਂ ਨੂੰ ਵੀ ਸਭ ਕੁਝ ਦੱਸਿਆ ਕਿ ਇੱਕ ਚਿੜੀ ਭੋਲੇਨਾਥ ਜੀ ਦੇ ਕੋਲ ਗਈ ਸੀ ਤੇ ਉਹਨਾਂ ਨੇ ਮੈਨੂੰ ਇਹ ਕਰਨ ਲਈ ਕਿਹਾ ਹੈ। ਉਹ ਹਰ ਰੋਜ਼ ਭੋਲੇਨਾਥ ਜੀ ਦੇ ਮੰਦਰ ਜਾਂਦਾ। ਆਸ-ਪਾਸ ਦੇ ਲੋਕ ਵੀ ਕਹਿਣ ਲੱਗੇ ਕਿ ਬੱਚਾ ਕਿੰਨਾ ਪਰਮਾਤਮਾ ਨੂੰ ਮੰਨਦਾ ਹੈ। ਫਿਰ ਮਾਤਾ ਪਾਰਵਤੀ ਜੀ ਨੇ ਭੋਲੇਨਾਥ ਜੀ ਨੂੰ ਕਿਹਾ ਕਿ ਹੁਣ ਦੇਖੋ, ਉਹ ਬੱਚਾ ਕਿੰਨਾ ਤੁਹਾਡੀ ਪੂਜਾ ਕਰਦਾ ਹੈ, ਹੁਣ ਤਾਂ ਉਸਦੀ ਕਿਸਮਤ ਬਦਲ ਦਿਓ। ਭੋਲੇਨਾਥ ਜੀ ਨੇ ਕਿਸਮਤ ਦੀ ਦੇਵੀ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਇੱਕ ਬੱਚਾ ਹੈ, ਇਸ ਤਰ੍ਹਾਂ ਉਸਦੀ ਕਿਸਮਤ ਬਦਲ ਦਿਓ। ਉਹਨਾਂ ਨੇ ਕਿਹਾ ਕਿ ਉਸਦੀ ਕਿਸਮਤ ਵਿੱਚ ਦੁੱਖ ਹੀ ਲਿਖੇ ਹਨ, ਮੈਂ ਉਸਦੀ ਕਿਸਮਤ ਕਿਵੇਂ ਬਦਲ ਦਿਆਂ? ਭੋਲੇਨਾਥ ਜੀ ਨੇ ਕਿਹਾ ਕਿ ਉਹ ਮੇਰੀ ਬਹੁਤ ਭਗਤੀ ਕਰਦਾ ਹੈ ਤੇ ਤੁਹਾਨੂੰ ਉਸਦੀ ਕਿਸਮਤ ਬਦਲਣੀ ਪਵੇਗੀ। ਕਿਸਮਤ ਦੀ ਦੇਵੀ ਨੇ ਉਸ ਬੱਚੇ ਦੀ ਕਿਸਮਤ ਬਦਲ ਦਿੱਤੀ ਤੇ ਕਿਹਾ ਤੇ ਕੀ ਹੋਇਆ ਕਿ ਉਹ ਬੱਚਾ ਜਦੋਂ ਭੋਲੇਨਾਥ ਜੀ ਦੇ ਮੰਦਰ ਤੋਂ ਵਾਪਿਸ ਆ ਰਿਹਾ ਸੀ, ਉਸ ਨੂੰ ਇੱਕ ਸੋਨੇ ਦਾ ਸਿੱਕਾ ਮਿਲਿਆ ਤੇ ਉਹ ਸੋਨੇ ਦਾ ਸਿੱਕਾ ਲੈ ਕੇ ਬੜਾ ਖੁਸ਼ ਹੋਇਆ ਕਿ ਮੇਰੀ ਭੋਲੇਨਾਥ ਜੀ ਨੇ ਕਿਸਮਤ ਬਦਲ ਦਿੱਤੀ ਹੈ। ਉਸਨੇ ਘਰ ਆ ਕੇ ਆਪਣੀ ਮਾਂ ਨੂੰ ਦੱਸਿਆ ਤੇ ਉਸਦੀ ਮਾਂ ਨੇ ਕਿਹਾ ਕਿ ਤੂੰ ਇਹ ਸਿੱਕਾ ਕਿੱਥੋਂ ਲੈ ਆਇਆ ਹੈ, ਇਹ ਸਿੱਕਾ ਵਾਪਸ ਕਰ। ਉਸਨੇ ਕਿਹਾ ਕਿ ਮਾਂ, ਇਹ ਸਿੱਕਾ ਮੈਨੂੰ ਰਸਤੇ ਵਿੱਚੋਂ ਮਿਲਿਆ ਹੈ ਤੇ ਹੁਣ ਤੁਸੀਂ ਇਸ ਨੂੰ ਬਾਜ਼ਾਰ ਵਿੱਚ ਕਿਤੇ ਜਾ ਕੇ ਵੇਚ ਆਓ ਤੇ ਆਪਣੇ ਲਈ ਅਨਾਜ ਲੈ ਕੇ ਆਓ। ਉਸਦੀ ਮਾਂ ਨੇ ਕਿਹਾ ਕਿ ਨਹੀਂ, ਇਸ ਨਾਲ ਆਪਣਾ ਬ੍ਰਾਹਮਣਾਂ ਨੂੰ ਭੋਜਨ ਕਰਾਵਾਂਗੇ। ਉਹਨਾਂ ਨੇ ਇਸੇ ਤਰ੍ਹਾਂ ਕੀਤਾ। ਬ੍ਰਾਹਮਣਾਂ ਦੇ ਭੋਜਨ ਦੇ ਲਈ ਅਨਾਜ ਲੈ ਆਏ ਤੇ ਉਸਦੀ ਮਾਂ ਨੇ ਕਿਹਾ ਕਿ ਚੱਲ ਜੰਗਲ ਵਿੱਚੋਂ ਚੁੱਲ੍ਹਾ ਜਲਾਉਣ ਲਈ ਲੱਕੜਾਂ ਲੈ ਕੇ ਆਉਂਦੇ ਹਾਂ। ਤੇ ਜਦੋਂ ਉਹ ਚੁੱਲ੍ਹਾ ਜਲਾਉਣ ਲਈ ਲੱਕੜਾਂ ਲੈਣ ਗਏ ਤਾਂ ਉੱਥੇ ਉਹਨਾਂ ਨੂੰ ਉਹ ਸੋਨੇ ਤੇ ਹੀਰਿਆਂ ਨਾਲ ਜੜਿਆ ਹਾਰ ਮਿਲ ਗਿਆ, ਜੋ ਉਸ ਚਿੜੀ ਦੇ ਕੋਲੋਂ ਉਸ ਬਾਂਦਰ ਨੇ ਖੋਹ ਲਿਆ ਸੀ। ਉਹ ਹਾਰ ਦੇਖ ਕੇ ਬੜਾ ਖੁਸ਼ ਹੋਇਆ ਤੇ ਉਸਨੇ ਆਪਣੀ ਮਾਂ ਨੂੰ ਦੱਸਿਆ ਕਿ ਮਾਂ, ਚਿੜੀ ਭੋਲੇਨਾਥ ਜੀ ਦੇ ਕੋਲ ਗਈ ਸੀ ਤੇ ਭੋਲੇਨਾਥ ਜੀ ਨੇ ਉਸ ਨੂੰ ਇੱਕ ਹਾਰ ਦਿੱਤਾ ਸੀ ਤੇ ਉਹ ਹਾਰ ਅੱਜ ਸਾਨੂੰ ਮਿਲ ਗਿਆ ਹੈ, ਸਾਡੀ ਕਿਸਮਤ ਬਦਲ ਗਈ ਹੈ। ਉਹ ਹਾਰ ਪਾ ਕੇ ਬੜੇ ਖੁਸ਼ ਹੋਏ। ਥੋੜ੍ਹੇ ਹੀ ਦਿਨਾਂ ਦੇ ਵਿੱਚ ਉਹ ਵਪਾਰੀ ਬਣ ਗਏ ਤੇ ਉਹਨਾਂ ਨੇ ਆਪਣਾ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਉਹ ਗਰੀਬਾਂ ਦੀ ਸੇਵਾ ਕਰਦੇ, ਗਰੀਬਾਂ ਦੀ ਬੜੀ ਮਦਦ ਕਰਦੇ, ਦਾਨ ਪੁੰਨ ਕਰਿਆ ਕਰਦੇ। ਹੌਲੀ ਹੌਲੀ ਉਹਨਾਂ ਨੇ ਇੱਕ ਬੜਾ ਸੋਹਣਾ ਆਲੀਸ਼ਾਨ ਘਰ ਬਣਾ ਲਿਆ। ਉਸ ਬੱਚੇ ਦੀ ਤੇ ਉਸਦੀ ਮਾਂ ਦੀ ਜ਼ਿੰਦਗੀ ਸੁੱਖਾਂ ਨਾਲ ਭਰ ਗਈ ਤੇ ਉਹਨਾਂ ਦੀ ਕਿਸਮਤ ਬਦਲਣ ਦਾ ਕਾਰਨ ਇਹੀ ਸੀ ਕਿ ਪਰਮਾਤਮਾ 'ਤੇ ਭਰੋਸਾ ਕਰ ਲੈਣਾ। ਉਸਨੇ ਪਰਮਾਤਮਾ ਨੂੰ ਮੰਨਣਾ ਸ਼ੁਰੂ ਕਰ ਦਿੱਤਾ। ਜਦੋਂ ਅਸੀਂ ਕਰਮ ਕਰਦੇ ਹਾਂ, ਪਰਮਾਤਮਾ 'ਤੇ ਵਿਸ਼ਵਾਸ ਕਰਦੇ ਹਾਂ ਤੇ ਸਾਡੀ ਕਿਸਮਤ ਆਪਣੇ ਆਪ ਬਦਲ ਜਾਂਦੀ ਹੈ। ਇਸੇ ਤਰ੍ਹਾਂ ਉਸ ਬੱਚੇ ਦੀ ਤੇ ਉਸ ਮਾਂ ਦੀ ਕਿਸਮਤ ਬਦਲ ਗਈ ਤੇ ਉਹ ਹਰ ਰੋਜ਼ ਛੱਤ 'ਤੇ ਚੋਗਾ ਪਾਉਂਦੇ ਤੇ ਸਾਰੇ ਪੰਛੀ ਚੋਗਾ ਚੁਗਦੇ, ਦਾਨ ਪੁੰਨ ਕਰਦੇ, ਗਰੀਬਾਂ ਦੀ ਮਦਦ ਕਰਦੇ। ਉਹਨਾਂ ਦੇ ਘਰ ਧਨ ਦੀ ਕੋਈ ਕਮੀ ਨਾ ਰਹੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।